ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
Online Gospel Ministry ਦੇ ਇੱਕ ਹਜ਼ਾਰ ਛਿਆਸੀਵੇਂ episode ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ ਚੌਦਵੇਂ ਅਧਿਆਇ ਦੀ ਬੱਤੀਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਫਿਰ ਜਿਹੜੇ ਲੋਕ ਬੇੜੀ ਉੱਤੇ ਸਨ ਉਨ੍ਹਾਂ ਨੇ ਉਸ ਦੇ ਅੱਗੇ ਇਹ ਆਖ ਕੇ ਮੱਥਾ ਟੇਕਿਆ ਕਿ ਤੂੰ ਸੱਚਮੁੱਚ ਪਰਮੇਸ਼ਵਰ ਦਾ ਪੁੱਤਰ ਹੈ। ਪ੍ਰਭੂ ਯਿਸੂ ਮਸੀਹ ਨੇ ਇੱਕ ਸ਼ਾਮ ਦੇ ਵੇਲੇ ਨੂੰ ਆਪਣੇ ਚੇਲਿਆਂ ਨੂੰ ਬੇੜੀ ਵਿੱਚ ਬਿਠਾ ਕੇ ਝੀਲ ਦੇ ਪਰਲੇ ਪਾਸੇ ਜਾਣ ਵੱਲ ਘੱਲਿਆ ਅਤੇ ਜਦੋਂ ਕਿਸ਼ਤੀ ਝੀਲ ਦੇ ਵਿਚਕਾਰ ਪਹੁੰਚੀ ਤਾਂ ਇਹ ਡਗਮਗਾ ਰਹੀ ਸੀ ਕਿਉਂਕਿ ਹਵਾ ਸਾਹਮਣੋਂ ਵੱਜਦੀ ਸੀ। ਰਾਤ ਦੇ ਚੌਥੇ ਪਹਿਰ ਜਦੋਂ ਯਿਸੂ ਝੀਲ ਉੱਤੇ ਤੁਰਦਾ ਹੋਇਆ ਉਹਨਾਂ ਕੋਲੇ ਆਇਆ ਤਾਂ ਚੇਲੇ ਡਰ ਗਏ ਜਦੋਂ ਉਹਨਾਂ ਨੇ ਉਸ ਨੂੰ ਝੀਲ ਉੱਤੇ ਤੁਰਦਾ ਵੇਖਿਆ। ਤਦ ਯਿਸੂ ਨੇ ਤੁਰੰਤ ਉਹਨਾਂ ਨਾਲ ਗੱਲ ਕੀਤੀ ਅਤੇ ਆਖਿਆ, ਇਹ ਮੈਂ ਹਾਂ, ਡਰੋ ਨਾ। ਜਿਸ ਤਰ੍ਹਾਂ ਇਸ ਘਟਨਾ ਵਿੱਚ ਝੀਲ ਦੇ ਵਿਚਕਾਰ ਤੇਜ਼ ਹਵਾ ਕਾਰਨ ਚੇਲਿਆਂ ਦੀ ਬੇੜੀ ਲਹਿਰਾਂ ਨਾਲ ਹਿੱਲ ਰਹੀ ਸੀ, ਉਸੇ ਤਰ੍ਹਾਂ ਸਾਡੇ ਜੀਵਨ ਵਿੱਚ ਕਈ ਵਾਰ ਹੁੰਦਾ ਹੈ। ਕਈ ਤਰ੍ਹਾਂ ਦੇ ਹਾਦਸੇ, ਮੁਸੀਬਤਾਂ, ਬਿਮਾਰੀਆਂ ਅਤੇ ਹੋਰ ਕਈ ਤਰ੍ਹਾਂ ਦੀਆਂ ਮੁਸੀਬਤਾਂ ਆ ਜਾਂਦੀਆਂ ਹਨ। ਅਜਿਹੇ ਸਮੇਂ ਵਿੱਚ ਮਨੁੱਖ ਦਾ ਕੋਈ ਸਹਾਰਾ ਨਹੀਂ ਹੁੰਦਾ ਅਤੇ ਜਿਸ ਨੂੰ ਇਹ ਮਿਲਦਾ ਹੈ ਉਹ ਸੁਆਰਥੀ ਹੋਣ ਕਾਰਨ ਬੇਕਾਰ ਹੋ ਜਾਂਦਾ ਹੈ। ਪ੍ਰਭੂ ਯਿਸੂ ਮਸੀਹ ਮਨੁੱਖ ਲਈ ਸਲੀਬ ਉੱਤੇ ਬਲੀਦਾਨ ਕੀਤਾ ਗਿਆ ਸੀ ਤਾਂ ਜੋ ਕੋਈ ਵੀ ਉਹਦੇ ਵਿੱਚ ਵਿਸ਼ਵਾਸ ਕਰੇ ਬਚਾਇਆ ਜਾ ਸਕੇ ਅਤੇ ਪ੍ਰਭੂ ਯਿਸੂ ਮਸੀਹ ਨਾਲ ਸਦੀਵੀਂ ਸੰਗਤ ਵਿੱਚ ਹੋਵੇ। ਉਹ ਉਹਨਾਂ ਦੇ ਜੀਵਨ ਨੂੰ ਸ਼ਾਂਤੀ ਅਤੇ ਆਨੰਦ ਨਾਲ ਭਰ ਦੇਵੇਗਾ, ਜਿੱਥੇ ਡਰ ਦੀ ਕੋਈ ਥਾਂ ਨਾ ਹੋਵੇਗੀ। ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਦੁਆਰਾ ਤੁਹਾਡਾ ਵੀ ਅਜਿਹਾ ਜੀਵਨ ਹੋਵੇ, ਇਹ ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਪ੍ਰਾਰਥਨਾ ਹੈ। ਧੰਨਵਾਦ।